ਸੋ ਨਿਹਾਲ। ਸੋ ਜਿਵੇਂ ਕੱਲ੍ਹ ਵੀ ਤੁਸੀਂ ਇਹ ਵੀਡੀਓ ਦੇਖੀ ਸੀਗੀ, ਇਹ ਜਾਂ ਕੁਦਰਤੀ ਮਾਰ ਆ ਜਾਂ ਕਿਸੇ ਦੀ ਚਾਲ ਆ, ਕੁਦਰਤ ਦੇਖ ਰਹੀ ਆ ਵੀ ਕੀ ਹੋ ਰਿਹਾ। ਪਰ ਜੇ ਕਿਸੇ ਦੀ ਚਾਲ ਆ, ਸੈਂਟਰ ਸਰਕਾਰ ਦੀ ਜਾਂ ਪੰਜਾਬ ਸਰਕਾਰ ਦੀ, ਕਿਸੇ ਦੀ ਵੀ, ਜੋ ਅੱਜ ਗੱਲਾਂ ਚੱਲ ਰਹੀਆਂ, ਸੋ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਹੈ ਮੀਡੀਆ ਰਾਹੀਂ ਵੀ ਮਿੱਤਰ ਪਿਆਰੋ, ਪੰਜਾਬ ਨੂੰ ਮਾਰਨ ਵਾਲੇ ਬਹੁਤ ਹੋ ਗਏ ਆ ਤੇ ਇਹ ਮਰਿਆ ਨਹੀਂ। ਇਹ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ, ਇਹ ਨਹੀਂ ਮਰਨ ਵਾਲੀ। ਪਹਿਲਾਂ ਚਾਲਾਂ ਚੱਲੀਆਂ, ਹਿੰਦ ਪਾਕਿਸਤਾਨ ਅੱਡ ਕੀਤਾ, ਉਹਦੇ ਵਿੱਚੋਂ ਸਾਡਾ ਪੰਜਾਬ ਦਾ ਟੁਕੜਾ ਵੰਡਿਆ ਗਿਆ, ਦੇਸ਼ ਨਹੀਂ ਵੰਡਿਆ ਗਿਆ। ਉਸ ਤੋਂ ਬਾਅਦ ਫਿਰ ਤੁਸੀਂ ਨੀਤੀ ਘੜੀ, ਸਾਡੇ ਚੋਂ ਹਿਮਾਚਲ ਕੱਢਤਾ, ਪੰਜਾਬ ਫਿਰ ਓਨੇ ਦਾ ਓਨਾ ਹੀ। ਫਿਰ ਨੀਤੀ ਘੜੀ, ਹਰਿਆਣਾ ਕੱਢਿਆ, ਪੰਜਾਬ ਓਨੇ ਦਾ ਓਨਾ ਹੀ। ਫਿਰ ਚੰਡੀਗੜ੍ਹ ਕੱਢਿਆ, ਪੰਜਾਬ ਓਨੇ ਦਾ ਓਨਾ ਹੀ। ਹਰ ਵਕਤ, ਹਰ ਘੜੀ, ਹਰ ਪਲ ਤੁਸੀਂ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ। ਇਹ ਪੰਜਾਬ ਆ, ਪੰਜ ਆਬ, ਪੰਜਾਂ ਆਬਾਂ ਦੀ ਧਰਤੀ ਆ। ਇਹ ਕਿਸੇ ਇਨਸਾਨ ਦੀ ਬਣਾਈ ਹੋਈ ਧਰਤੀ ਨਹੀਂ, ਇਹ ਪੰਜਾਂ ਪੀਰਾਂ ਦੀ ਧਰਤੀ ਆ, ਪੰਜਾਂ ਦਰਿਆਵਾਂ ਦੀ ਧਰਤੀ ਆ, 24 ਅਵਤਾਰਾਂ ਦੀ ਧਰਤੀ ਆ, 10 ਗੁਰੂਆਂ ਦੀ ਧਰਤੀ ਆ। ਹੋਰ ਫਕੀਰ ਵਲੀ ਔਲੀਏ ਵੀ ਪੈਦਾ ਹੁੰਦੇ ਆ, ਬ੍ਰਹਮ ਗਿਆਨੀ ਸਾਧੂ ਪੈਦਾ ਹੁੰਦੇ ਆ। ਤੇ ਇਹਨਾਂ ਨੇ ਧਰਤੀ ਨੂੰ ਕੁਛ ਨਹੀਂ ਹੋਣ ਦੇਣਾ। ਜਿੱਥੋਂ ਤੱਕ ਤੁਹਾਡੀ ਵਾਹ ਲੱਗਦੀ ਲਾ ਲਓ। ਇਹ ਮੈਂ ਲਾ ਕੇ ਗੱਲ ਨਹੀਂ ਕਰਦਾ, ਇਹ ਜਿਨ੍ਹਾਂ ਦੀ ਵੀ ਚਾਲ ਆ, ਕਿਉਂ ਡੇਲੀ ਸੁਣੀਦਾ, ਇੰਨਾ ਲੀਟਰ ਪਾਣੀ ਛੱਡਤਾ, ਇੰਨਾ ਲੀਟਰ ਪਾਣੀ ਛੱਡਤਾ। ਇਵੇਂ ਕਿਸੇ ਸਿੱਖੀ ਦੇ ਵਿੱਚ ਇੱਕ ਸ਼ਬਦ ਆਉਂਦਾ, ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਤੇ ਜਿਉਂ-ਜਿਉਂ ਮੰਨੂ ਵੱਢਦਾ, ਅਸੀਂ ਦੂਣੇ ਚੌਣੇ ਹੋਏ। ਇਹ ਕਲਗੀਧਰ ਪਾਤਸ਼ਾਹ ਦੀ ਕਿਰਪਾ। ਸੋ ਇੰਨਾ ਕੁਝ ਕਹਿੰਦਾ ਗੁਰਫਤਿਹ ਕਰੋ ਪ੍ਰਵਾਨ ਜੀ। ਸੇਵਾਦਾਰ ਹੁਣ ਪਿੰਡ ਸਨੇਰ ਤੋਂ ਤੇ ਚੂਹੜ ਚੱਕ ਤੋਂ ਪਹੁੰਚ ਚੁੱਕੇ, ਕੈਮਰਾਮੈਨ ਵੀਰ ਦਿਖਾਊਗਾ ਜੀ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ। ਬੋਲੇ ਸੋ ਨਿਹਾਲ। ਜਿਹੜੀ ਇਹ ਸੇਵਾ ਨਗਰ ਵੱਲੋਂ ਸਾਂਝੀ ਸੇਵਾ ਜਾ ਰਹੀ ਆ, ਇਹ ਕੋਈ ਲੀਡਰ ਵੱਲੋਂ, ਇਹ ਕਿਸੇ ਪਾਰਟੀ ਬਾਜੀ ਵੱਲੋਂ ਨਹੀਂ, ਇਹ ਸੰਸਥਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆ ਤੇ ਸਾਰੇ ਨਗਰ ਇੱਟਾਂਵਾਲੀ ਵੱਲੋਂ ਆ। ਇਹ ਵੀ ਸੋਚ ਲਿਓ। ਉਹ ਕੱਲ੍ਹ ਸਾਡੀ ਥੋੜ੍ਹੀ ਵੀਡੀਓ ਬਣਾ ਕੇ ਕਿਸੇ ਨੇ ਤੇ ਉਹ ਆਪਦਾ ਝੰਡਾ ਲਾਤਾ ਸੀ, ਚਲੋ ਰੱਬ ਜਾਣੇ ਤੇ ਬਾਕੀ ਸੰਗਤ ਨੂੰ, ਗੁਰੂ ਪਾਤਸ਼ਾਹ ਨੂੰ ਪਤਾ ਵੀ ਸੇਵਾ ਕਿੱਥੋਂ ਆ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।